ਸਿੱਧੂ ਮੂਸੇਵਾਲਾ, ਅਸੀਂ ਸਾਰੇ ਜਾਣਦੇ ਹਾਂ ਵੀ 29 ਮਈ ਨੂੰ ਕੀ ਹੋਇਆ ਸੀ। ਅਸੀਂ ਸਾਰੇ ਜਾਣਦੇ ਹਾਂ ਵੀ ਗੋਲੀਆਂ ਚੱਲੀਆਂ ਸੀ, ਸਿਕਿਉਰਿਟੀ ਫੇਲ ਹੋਈ ਸੀ। ਪਰ ਆਹ ਮੈਡਮ, ਇਹਨੇ ਇੱਕ ਇਹੋ ਜਿਹਾ ਦਾਅਵਾ ਕੀਤਾ ਜਿਹੜਾ ਸਿਰਫ ਹੈਰਾਨ ਕਰਨ ਵਾਲਾ ਨਹੀਂ, ਬਲਕਿ ਬਹੁਤ ਖਤਰਨਾਕ ਵੀ ਆ। ਇਹ ਮੈਡਮ ਦਾ ਕਹਿਣਾ ਵੀ ਸਿੱਧੂ ਨੂੰ ਗੈਂਗਸਟਰਾਂ ਨੇ ਨਹੀਂ, ਬਲਕਿ ਉਹਨੂੰ ਆਪਦੇ ਹੀ ਗਾਣੇ ਦਾ ਲਾਸਟ ਰਾਈਡ ਨੇ ਮਾਰਿਆ।
ਉਹਨੇ ਨਾ ਇੱਕ ਗਾਣਾ ਕੱਢਿਆ ਸੀ, ਮੇਰਾ ਜਨਾਜ਼ਾ ਉੱਠੂਗਾ।
ਲਾਸਟ ਰਾਈਡ ਦਾ ਲਾਸਟ ਰਾਈਡ ਸੀਗੀ, ਹਾਂ।
ਜਦੋਂ ਜੱਟ ਦਾ ਜਨਾਜ਼ਾ ਉੱਠੂਗਾ, ਪਤਾ ਨਹੀਂ ਕੀ ਹੋਊਗਾ। ਕੀ ਦੇ ਰਹੇ ਹੋ ਤੁਸੀਂ? ਕੀ ਦੇ ਰਹੇ ਹੋ ਕੁਦਰਤ ਨੂੰ ਤੁਸੀਂ? ਕੀ ਪਤਾ ਕਿਹੜੇ ਟਾਈਮ ਤੇ ਕਿਹੜੀ ਗੱਲ ਸੱਚ ਹੋ ਜਾਣੀ ਆ। ਤੇ ਤੁਸੀਂ ਇੱਕ ਇਹੋ ਜਿਹਾ ਗਾਣਾ ਆਪਣੀ ਮੌਤ ਤੇ ਗਾ ਕੇ ਤੁਸੀਂ, ਅੱਛਾ ਚੱਲਿਆ ਬਹੁਤ ਉਹ। ਮੈਂ ਤਾਂ ਅਸੀਂ ਘਰ ਬੈਠੇ ਹੁੰਦੇ ਟਰੈਕਟਰਾਂ ਤੇ ਚੱਲਦਾ ਹੁੰਦਾ ਸੀ ਉਹ ਕਰਦਾ। ਪਰ ਮੈਨੂੰ ਬੜੀ ਇਸ ਚੀਜ਼ ਦੀ ਚਲੋ ਦੁੱਖ ਤਾਂ ਸਾਰੀ ਦੁਨੀਆ ਨੂੰ ਹੈ, ਜਾਣਾ ਮਰਨਾ ਉਹੀ ਪ੍ਰਭੂ ਦੇ ਹੱਥ ਜੋ ਵੀ ਹੈ, ਪਰ ਮੇਰੇ ਹਿਸਾਬ ਨਾਲ ਇਦਾਂ ਦੀ ਐਨਰਜੀ ਕਦੇ ਵੀ ਕੁਦਰਤੀ ਤੌਰ ਤੇ ਕੁਦਰਤ ਨੂੰ ਨਾ ਦਿਓ ਕਿ ਉਹ ਔਰਾ ਤੁਹਾਡੇ ਮੱਥੇ 'ਚ ਆ ਕੇ ਵੱਜੇ। ਮੈਂ ਇਹ ਲੌਜੀਕ ਨੂੰ ਮੰਨਦੀ।
ਕੀ ਵਾਕਈ ਇੱਕ ਗਾਣੇ ਦੇ ਬੋਲ ਇੰਨੇ ਤਾਕਤਵਰ ਹੋ ਸਕਦੇ ਆ ਕਿ ਉਹ ਮੌਤ ਨੂੰ ਬੁਲਾਵਾ ਦੇ ਸਕਣ, ਜਾਂ ਫਿਰ ਇਹ ਸਾਡੇ ਡਰ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਅੱਜ ਮੈਂ ਇਸ ਪੂਰੇ ਖੇਡ ਦੀ ਤਹਿ ਤੱਕ ਜਾਊਂਗਾ। ਮੈਂ ਪੋਡਕਾਸਟ ਨੂੰ ਬਹੁਤ ਹੀ ਧਿਆਨ ਨਾਲ ਦੇਖਿਆ ਅਤੇ ਜੋ ਸਬੂਤ ਮੈਨੂੰ ਵੀਡੀਓ ਦੇ ਅਖੀਰ ਵਿੱਚ ਮਿਲਿਆ, ਉਹ ਇਹ ਸਾਬਤ ਕਰ ਦਊਗਾ ਵੀ ਕਿਵੇਂ ਤੁਹਾਡੇ ਦਿਮਾਗ ਨਾਲ ਖੇਡਿਆ ਜਾ ਰਿਹਾ। ਪਰ ਉਸ ਸਬੂਤ ਤੱਕ ਪਹੁੰਚਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਇਹ ਜਾਲ ਵਿਛਾਇਆ ਕਿਵੇਂ ਜਾਂਦਾ। ਹੁਣ ਇਹ ਖੇਡ ਦੀ ਸ਼ੁਰੂਆਤ ਇੱਕ ਇਹੋ ਜਿਹੀ ਗੱਲ ਤੋਂ ਹੁੰਦੀ ਹੈ ਜਿਹੜੀ ਸੁਣਨ 'ਚ ਤਾਂ ਬਹੁਤ ਮਾਸੂਮ ਲੱਗਦੀ ਆ, ਪਰ ਅਸਲ ਦੇ ਵਿੱਚ ਇੱਕ ਬਹੁਤ ਵੱਡਾ ਧੋਖਾ ਹੈ। ਮੈਡਮ ਇਹਨੂੰ ਕਹਿੰਦੇ ਆ ਪੱਥਰਾਂ ਦਾ ਜਾਦੂ। ਆਹ ਸੁਣੋ।
ਤਾਂ ਮੈਂ ਇੱਕ ਵਾਰ ਇੱਕ ਨਗ ਖਰੀਦ ਲਿਆ, ਮੈਂ ਸ਼ਾਇਦ ਕਿਤੇ ਹੋਰ ਵੀ ਦੱਸਿਆ ਸੀ ਵੀ ਉਹ ਮੈਂ ਪਾਇਆ ਕਾਲਾ ਜਿਹਾ ਨਗ, ਇਦਾਂ ਹੀ ਪਾ ਲਿਆ। ਕਈ ਲੋਕ ਹੁਣ ਕਮੈਂਟ ਕਰਨਗੇ ਜੀ ਇਦਾਂ ਨਹੀਂ, ਇਦਾਂ ਨਹੀਂ, ਇਹ ਸੱਚਾਈ ਆ, 101% ਸੱਚਾਈ ਆ। ਤੇ ਉਹਦੇ ਨਾਲ ਨਾ ਮੇਰੇ ਜਿੱਦਾਂ ਬਾਂਹ ਦੇ ਵਿੱਚ ਐਨਰਜੀ ਜੀ ਖਤਮ, ਕਾਲਜ ਜਾਣਾ ਸੀ ਔਰ ਮੈਂ ਜਦੋਂ ਉਸ ਟਾਈਮ ਲਾਇਆ ਤਾਂ ਮੈਨੂੰ ਲੱਗਿਆ ਵੀ ਜਿੱਦਾਂ ਕਰੰਟ ਹੀ ਲੈ ਗਿਆ ਸਰੀਰ ਚੋਂ। ਤੇ ਮੈਂ ਕਿਹਾ ਵੀ ਲੈ ਇਹ ਜੇ ਇਹ ਚੀਜ਼ਾਂ ਖੜਾ ਸਕਦੇ ਆ ਤਾਂ ਇਹ ਚਲਾ ਵੀ ਤਾਂ ਸਕਦੇ ਹੋਣਗੇ।
ਹੁਣ ਇੱਥੇ ਇੱਕ ਆਮ ਇਨਸਾਨ ਸੋਚੂਗਾ ਵੀ ਹਾਂ ਯਾਰ, ਹੋ ਸਕਦਾ ਪੱਥਰਾਂ 'ਚ ਕੋਈ ਪਾਵਰ ਹੁੰਦੀ ਹੋਵੇ। ਪਰ ਆਜੋ ਆਪਾਂ ਇਹਨੂੰ ਇੱਕ ਲੌਜਿਕ ਨਾਲ ਸਮਝਦੇ ਹਾਂ। ਸਾਇੰਸ 'ਚ ਇਹ ਚੀਜ਼ ਨੂੰ ਪਲਸੀਬੋ ਇਫੈਕਟ ਕਿਹਾ ਜਾਂਦਾ। ਜਾਣੀ ਜੇ ਮੈਂ ਤੁਹਾਨੂੰ ਇੱਕ ਖੰਡ ਦੀ ਗੋਲੀ ਵੱਟ ਕੇ ਦੇ ਦੇਵਾਂ ਤੇ ਕਹਿ ਦਾਂ ਵੀ ਇਹ ਢਿੱਡ ਦੁਖਦੇ ਦੀ ਬਹੁਤ ਤੇਜ਼ ਦਵਾਈ ਆ, ਤਾਂ ਤੁਹਾਡਾ ਢਿੱਡ ਸੱਚੀ ਉਹ ਚੀਜ਼ ਨਾਲ ਦੁਖਣੋਂ ਹਟ ਜਾਊਗਾ। ਉੱਥੇ ਉਹ ਦਵਾਈ ਨੇ ਜਾਂ ਉਹ ਗੋਲੀ ਨੇ ਕੰਮ ਨਹੀਂ ਕੀਤਾ, ਤੁਹਾਡੇ ਯਕੀਨ ਨੇ ਕੰਮ ਕੀਤਾ। ਐਵੇਂ ਹੀ ਮੈਡਮ ਨੂੰ ਪੱਥਰ ਤੋਂ ਕਰੰਟ ਨਹੀਂ ਲੱਗਿਆ, ਉਹਨਾਂ ਦੇ ਵਹਿਮ ਨੇ ਉਹਨੂੰ ਝਟਕਾ ਦਿੱਤਾ। ਤੁਸੀਂ ਮਾੜਾ ਜਿਹਾ ਸੋਚ ਕੇ ਦੇਖੋ, ਜੇ ਇਹੋ ਜਿਹੇ ਪੱਥਰਾਂ ਦੇ ਵਿੱਚੋਂ ਐਵੇਂ ਕਰੰਟ ਨਿਕਲਦਾ ਹੁੰਦਾ ਤਾਂ ਪੰਜਾਬ 'ਚ ਥਰਮਲ ਪਲਾਂਟ ਲਾਉਣ ਦੀ ਇਹਨਾਂ ਦੀ ਕੀ ਲੋੜ ਆ? ਫਿਰ ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਦੋ ਚਾਰ ਵੱਡੇ ਨੀਲਮ ਮੰਗਵਾ ਕੇ ਰੱਖ ਲੈਣ। ਹੁਣ ਇੱਥੇ ਤੱਕ ਦੀ ਕਹਾਣੀ ਤਾਂ ਸਿਰਫ ਟ੍ਰੇਲਰ ਸੀ, ਅਸਲੀ ਕਹਾਣੀ ਤਾਂ ਅੱਗੇ ਸ਼ੁਰੂ ਹੁੰਦੀ ਆ, ਜਦੋਂ ਹੋਸਟ ਨੇ ਇਹੋ ਜਿਹਾ ਸਵਾਲ ਪੁੱਛ ਲਿਆ ਮੈਡਮ ਨੂੰ ਜਿਹਨੇ ਇਹ ਸਾਇੰਸ ਦੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ।
ਇੱਕ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ ਹੈ, ਅਹਿਮਦਾਨਗਰ Plane Crash ਹੋਇਆ ਸੀਗਾ, ਮੇਰਾ ਖਿਆਲ ਹੈ ਵੀ ਉਹਦੇ ਚ 200 ਤੋਂ 250 ਬੰਦੇ ਜਿਹੜੇ ਸੀ ਉਹ ਮਾਰੇ ਗਏ ਸੀ, ਹੈ ਨਾ? ਮੰਨ ਲਓ ਤੁਹਾਡੇ ਕੋਲ ਮੈਂ ਆਇਆ, ਤੇ ਮੈਨੂੰ ਪਤਾ ਹੈ ਵੀ ਮੇਰਾ ਕੱਲ ਨੂੰ ਜਿਹੜਾ ਅਹਿਮਦਾਨਗਰ ਪਲੇਨ ਜਾਣਾ, ਮੈਂ ਉਹਦੇ ਜਾਣਾ ਸੀਗਾ, ਮੇਰੀ ਟਿਕਟ ਸੀਗੀ, ਤੇ ਮੈਂ ਤੁਹਾਨੂੰ ਪੁੱਛਿਆ ਕਿ ਮੈਂ ਮੇਰੇ ਬਾਰੇ ਦੱਸ ਦਿਓ, ਮੈਂ ਕਿਸੇ ਕੰਮ ਚੱਲਾਂ ਵੀ ਉਹ ਮੇਰਾ ਠੀਕ ਹੋ ਜੂ ਨਹੀਂ ਹੋ ਜੂ। ਤੁਸੀਂ ਕਹਿ ਤਾ ਵੀ ਤੇਰਾ ਸਾਰਾ ਕੁਝ ਫਤਿਹ ਹੈ ਸਾਹਿਬ ਸਿਆਂ, ਜਾ ਤੂੰ ਫਲਾਣੀ ਥਾਂ ਮੱਥਾ ਟੇਕ ਜੀ ਜਾਂਦਿਆਂ, ਜਾਂ ਫਲਾਣੀ ਚੀਜ਼ ਫਲਾਣੀ ਪੱਗ ਬੰਨ੍ਹ ਕੇ ਜਾਈਂ, ਐਂ ਕਰਕੇ ਜਾਈਂ, ਸਭ ਕੁਝ ਠੀਕ ਹੋ ਜੇ। ਤੇ ਜਾਂਦਿਆਂ ਜਾਂਦਿਆਂ Plane Crash ਹੋ ਗਿਆ। ਫਿਰ ਉਹ Astrology ਮੇਰੇ ਕੰਮ ਆਊਗੀ ਨਹੀਂ ਆਊਗੀ, ਜਾਂ ਫਿਰ ਉੱਥੇ ਤੁਹਾਡਾ ਕੀ ਕਹਿਣਾ ਹੈ ਵੀ ਉਹ ਤਾਂ ਇੰਨੇ ਜਣਿਆਂ ਦਾ ਪਲੇਨ ਹੀ ਕ੍ਰੈਸ਼ ਹੋ ਗਿਆ ਸਾਰਾ ਕੁਝ, ਤੇ ਤੁਸੀਂ ਮੈਨੂੰ ਕਹਿ ਕੇ ਭੇਜਿਆ ਸੀ ਵੀ ਤੇਰਾ ਤੇ ਹਰ ਮੈਦਾਨ ਹੀ ਫਤਿਹ ਹੋਣਾ।
ਇਹ ਸਵਾਲ ਬਹੁਤ ਡੂੰਘਾ ਹੈ ਵੀ ਇੱਕ ਜਹਾਜ਼ 200 ਬੰਦੇ, ਕਿਸੇ ਦੀ ਰਾਸ਼ੀ ਮੇਖ, ਕਿਸੇ ਦੀ ਸਿੰਘ, ਕੋਈ ਹਨੀਮੂਨ ਤੇ ਜਾ ਰਿਹਾ ਸੀ, ਕੋਈ ਆਪਦਾ ਇਲਾਜ ਕਰਵਾਉਣ ਜਾ ਰਿਹਾ ਸੀ, ਪਰ ਜਦੋਂ Plane Crash ਹੋਇਆ ਤਾਂ ਸਾਰਿਆਂ ਦੀ ਮੌਤ ਲਗਭਗ ਸੇਮ ਟਾਈਮ ਤੇ ਹੀ ਹੋਈ। ਤਾਂ ਇੱਥੇ ਸਵਾਲ ਇਹ ਉੱਠਦਾ ਵੀ ਜਿਹੜੇ ਉਸ ਦਿਨ 200 ਲੋਕਾਂ ਦੀ ਜਾਨ ਗਈ ਆ, ਕੁੰਡਲੀ ਦੇ ਵਿੱਚ ਉਹਨਾਂ ਦਾ ਮੌਤ ਦਾ ਸਮਾਂ ਸੇਮ ਲਿਖਿਆ ਹੋਇਆ ਸੀ? ਮੈਨੂੰ ਤਾਂ ਨਹੀਂ ਲੱਗਦਾ। ਤਾਂ ਇਹ ਚੀਜ਼ ਦਾ ਜਵਾਬ ਕੀ ਮਿਲਿਆ, ਸੁਣੋ।
ਗੱਲ ਇਹ ਆ ਕਿ ਇੱਕ ਇਹਦੇ 'ਚ punjabi ਦੀ ਇੱਕ ਕਹਾਵਤ ਕੰਮ ਆਉਂਦੀ ਹੈ ਕਿ ਕਣਕ ਦੇ ਨਾਲ ਘੁਣ ਵੀ ਫਿਸ ਜਾਂਦਾ। ਹੁਣ ਕੀ ਪਤਾ ਕਿਹਦੇ ਗ੍ਰਹਿ ਕਿਹਨੂੰ ਲੈ ਕੇ ਡੁੱਬਦੇ ਆ ਤੇ ਕਿਹਦੇ ਨਾਲ ਕੀ ਹੁੰਦਾ, ਇਹ ਕੁਦਰਤੀ ਤੌਰ ਤੇ ਹੁੰਦਾ।
ਕਣਕ ਦੇ ਨਾਲ ਘੁਣ ਵੀ ਪਿਸ ਜਾਂਦਾ, ਇਹ ਜਵਾਬ ਸਾਇੰਸ ਦਾ ਤਾਂ ਨਹੀਂ ਹੈਗਾ, ਇਹ ਇੱਕ ਬਹਾਨਾ ਹੈ। ਜਦੋਂ ਲੌਜਿਕ ਖਤਮ ਹੋ ਜਾਂਦਾ ਉਦੋਂ ਇਹੋ ਜਿਹੀਆਂ ਕਹਾਵਤਾਂ ਸ਼ੁਰੂ ਹੁੰਦੀਆਂ ਨੇ। ਇਹਦੇ ਨਾਲ ਇਹ ਪਤਾ ਲੱਗਦਾ ਵੀ ਜਦੋਂ ਵੱਡੇ ਹਾਦਸੇ ਹੁੰਦੇ ਨੇ ਉਦੋਂ ਗ੍ਰਹਿ ਨਹੀਂ ਫਿਜ਼ਿਕਸ ਕੰਮ ਕਰਦੀ ਆ। ਹੁਣ ਲੌਜਿਕ ਦਾ ਗਲਤ ਹੋਣਾ ਤਾਂ ਇੱਕ ਗੱਲ ਆ, ਪਰ ਕਿਸੇ ਦੀ ਮੌਤ ਦਾ ਮਜ਼ਾਕ ਉਡਾਉਣਾ ਇਹ ਦੂਜੀ ਗੱਲ ਆ। ਤੇ ਹੁਣ ਆਪਾਂ ਵੀਡੀਓ ਦੇ ਉਹ ਹਿੱਸੇ ਤੇ ਆ ਗਏ ਜਿਹੜਾ ਸਭ ਨੂੰ ਵੱਧ ਪਰੇਸ਼ਾਨ ਕਰਨ ਵਾਲਾ। ਆਪਾਂ ਵਾਪਸ ਚੱਲਦੇ ਹਾਂ ਸਿੱਧੂ ਮੂਸੇਵਾਲਾ ਦੀ ਗੱਲ ਤੇ। ਮੈਡਮ ਦਾ ਕਹਿਣਾ ਸੀ ਕਿ ਸਿੱਧੂ ਨੇ ਦਾ ਲਾਸਟ ਰਾਈਡ ਗਾਣਾ ਗਾ ਕੇ ਕੁਦਰਤ ਨੂੰ ਨੈਗੇਟਿਵ ਸਿਗਨਲ ਦਿੱਤਾ। ਇਹਨੂੰ ਮਨੋਵਿਗਿਆਨ ਵਿੱਚ ਹਾਈਂਡਸਾਈਟ ਬਾਇਸ ਕਹਿੰਦੇ ਨੇ, ਜਾਣੀ ਜਦੋਂ ਘਟਨਾ ਵਾਪਰ ਜਾਂਦੀ ਆ ਤਾਂ ਲੋਕ ਪਿਛਲੀਆਂ ਕੜੀਆਂ ਨੂੰ ਜੋੜ ਕੇ ਕਹਿੰਦੇ ਨੇ, ਦੇਖਿਆ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ। ਪਰ ਸੱਚ ਇਹ ਆ, ਚਮਕੀਲੇ ਨੇ ਕਿਹੜਾ ਮੌਤ ਦਾ ਗਾਣਾ ਗਾਇਆ ਸੀ, ਕਤਲ ਉਹਦਾ ਵੀ ਹੋਇਆ ਸੀ। ਸਿੱਧੂ ਦੀ ਮੌਤ ਸਿਕਿਉਰਿਟੀ ਫੇਲੀਅਰ ਤੇ ਗੈਂਗਵਾਰ ਕਰਕੇ ਹੋਈ ਆ। ਕਿਸੇ ਐਵੇਂ ਨੌਜਵਾਨ ਦੀ ਮੌਤ ਨੂੰ ਆਪਦੇ Business ਨੂੰ ਸੱਚਾ ਸਾਬਤ ਕਰਨ ਲਈ ਯੂਜ਼ ਕਰਨਾ, ਇਸ ਤੋਂ ਘਟੀਆ ਕੰਮ ਹੋਰ ਕੀ ਹੋ ਸਕਦਾ? ਹੁਣ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਵੀ ਪਰ ਯਾਰ ਕਈ ਵਾਰ ਇਹਨਾਂ ਦੀਆਂ ਭਵਿੱਖਬਾਣੀਆਂ ਸੱਚ ਵੀ ਤਾਂ ਹੁੰਦੀਆਂ ਨੇ, ਉਹ ਕਿਵੇਂ? ਇਹ ਚੀਜ਼ ਦਾ ਰਾਜ ਮੈਨੂੰ ਵੀਡੀਓ ਦੇ 19ਵੇਂ ਮਿੰਟ ਤੇ ਮਿਲਿਆ ਤੇ ਇਹ ਰਾਜ ਇਹ ਮੈਡਮ ਨੇ ਆਪਦੇ ਖੁਦ ਮੂੰਹੋਂ ਕਬੂਲਿਆ। ਆਹ ਦੇਖੋ ਤੁਸੀਂ।
ਮੈਂ ਇੱਕ ਕੱਪੜੇ ਸਵਾਉਂਦੀ ਸੀ ਕਿਸੇ ਤੋਂ ਤੇ ਉਹ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਇਹਨਾਂ ਦੇ ਨਾ ਇਹਦੇ ਭਾਬੀ ਇਦਾਂ ਹੋਣਾ ਏ ਤੇ ਤੁਸੀਂ ਹਜੇ ਨਾ ਇਹਦਾ ਵਿਆਹ ਕਰਿਓ। ਤੇ ਉਹ ਕਹਿੰਦੇ ਅੱਛਾ। ਉਹਦੇ ਬ੍ਰਹਿਸਪਤ ਸੀ, ਮੈਂ ਪੜ੍ਹਿਆ ਹੋਇਆ ਸੀ, ਤਾਂ ਉਹਦੀ ਮੈਰਿਜ ਥੋੜੀ ਜਿਹੀ ਖਰਾਬ ਹੋ ਗਈ। ਤਾਂ ਉਹਨੇ ਮੈਨੂੰ ਕਿਹਾ ਜੱਸੀ ਦੇਖ ਲਾ ਤੂੰ ਕਿਹਾ ਸੀ। ਮੈਂ ਕਿਹਾ ਅੱਛਾ ਮੈਂ ਕਿਹਾ ਸੀ? ਕਹਿੰਦੇ ਹਾਂ ਤੂੰ ਕਿਹਾ ਸੀ ਤੇ ਦੇਖ ਲੈ ਉਹਦੇ ਇਦਾਂ ਇਦਾਂ ਹੋਣ ਲੱਗਿਆ, ਤੂੰ ਕਿਹਾ ਸੀ ਇਦਾਂ ਮਿਲੂ। ਮੈਂ ਆਪਣੇ ਹਸਬੰਡ ਨੂੰ ਕਿਹਾ, ਮੈਂ ਕਿਹਾ ਅਧੂਰਾ ਗਿਆਨ ਮਾੜਾ ਹੀ ਹੁੰਦਾ, ਹੁਣ ਮੈਨੂੰ ਨਾ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ। ਤੇ ਮੈਂ ਕਿਹਾ ਮੈਨੂੰ ਇਹ ਵੀ ਨਹੀਂ ਯਾਦ ਸੀ ਵੀ ਮੈਂ ਕਾਹਤੇ ਕਿਹਾ ਸੀ। ਤੇ ਮੈਂ ਕਿਹਾ ਉਸ ਟਾਈਮ ਤੇ ਮੈਨੂੰ ਲੱਗਦਾ ਮੈਂ ਕੁਝ ਪੜ੍ਹ ਕੇ ਗਈ ਸੀ ਤੇ ਮੈਂ ਉਦਾਂ ਹੀ ਉਹਨਾਂ ਨੂੰ ਬੋਲਤਾ ਉਦੋਂ ਜਿਹੜਾ ਮੈਂ ਪੜ੍ਹਿਆ ਸੀ, ਤੇ ਮੈਨੂੰ ਹੁਣ ਸਾਰਾ ਹੀ ਪੜ੍ਹਨਾ ਚਾਹੀਦਾ।
ਸੁਣਿਆ ਤੁਸੀਂ, ਮੈਂ ਕਿਤਾਬਾਂ ਪੜ੍ਹ ਕੇ ਤੁੱਕੇ ਲਾਏ ਸੀ, ਪਰ ਜਦੋਂ ਤੁੱਕਾ ਸਹੀ ਲੱਗ ਗਿਆ ਇਹੀ ਇਹਨਾਂ ਦਾ ਅਸਲੀ ਜਾਦੂ ਆ, ਤੁੱਕਾ। ਇਹਨੂੰ ਕਨਫਰਮੇਸ਼ਨ ਬਾਇਸ ਕਹਿੰਦੇ ਨੇ। ਇਹ ਦਿਨ ਵਿੱਚ 100 ਗੱਲਾਂ ਬੋਲਦੇ ਨੇ, ਤੇਰਾ ਸੁਭਾਅ ਗੁੱਸੇ ਵਾਲਾ ਏ, ਤੇਰੇ ਆਪਣੇ ਧੋਖਾ ਦਿੰਦੇ ਨੇ, ਤੂੰ ਮਿਹਨਤ ਬਹੁਤ ਕਰਦਾ ਪਰ ਫਲ ਨਹੀਂ ਮਿਲਦਾ। ਇਹ ਸਾਰੀਆਂ ਗੱਲਾਂ punjab ਦੇ ਹਰ ਬੰਦੇ ਤੇ ਫਿੱਟ ਬਹਿੰਦੀਆਂ ਨੇ। ਜਿਹੜੀ ਇੱਕ ਗੱਲ ਸੱਚ ਹੋ ਗਈ, ਅਸੀਂ ਉਹਨੂੰ ਯਾਦ ਰੱਖ ਲੈਂਦੇ ਹਾਂ, ਜਿਹੜੀਆਂ 99 ਗੱਲਾਂ ਗਲਤ ਹੋ ਗਈਆਂ, ਅਸੀਂ ਉਹਨਾਂ ਨੂੰ ਭੁੱਲ ਜਾਂਦੇ ਹਾਂ। ਮੈਡਮ ਨੇ ਖੁਦ ਮੰਨ ਲਿਆ ਕਿ ਉਹਨੇ ਕਿਤਾਬਾਂ ਪੜ੍ਹ ਕੇ ਅੰਦਾਜ਼ੇ ਲਾਏ ਸੀ। ਜੇ ਤੁੱਕਾ ਹੀ ਲਗਾਉਣਾ ਹੈ ਤਾਂ ਫਿਰ ਇਹਨੂੰ ਸਾਇੰਸ ਕਹਿਣਾ ਬੰਦ ਕਰ ਦੇਣਾ ਚਾਹੀਦਾ। ਸੋ ਦੋਸਤੋ, ਇਹ ਸਾਰੀ ਗੱਲਬਾਤ ਦਾ ਨਤੀਜਾ ਕੀ ਆ? ਜੇ ਇਹ ਗ੍ਰਹਿ ਸਾਰੇ ਇੰਨੇ ਤਾਕਤਵਰ ਹੁੰਦੇ ਤਾਂ ਐਲੋਨ ਮਸਕ ਨੇ ਮੰਗਲ ਗ੍ਰਹਿ ਤੇ ਰਾਕਟ ਭੇਜਣ ਦੀ ਬਜਾਏ ਮੰਗਲ ਨੂੰ ਪੂਜਣ ਲੱਗ ਜਾਂਦਾ। ਅੱਜ ਦੇ ਜ਼ਮਾਨੇ ਦੇ ਵਿੱਚ ਅਸਲੀ ਜਾਦੂ ਪੱਥਰ ਨਹੀਂ, ਲੌਜਿਕ ਤੇ ਮਿਹਨਤ ਆ। ਮੇਰਾ ਮਕਸਦ ਇਹ ਵੀਡੀਓ ਦੇ ਨਾਲ ਕਿਸ ਦੀ ਬੁਰਾਈ ਕਰਨਾ ਨਹੀਂ ਸੀ, ਬਲਕਿ ਤੁਹਾਨੂੰ ਇਹ ਦੱਸਣਾ ਸੀ ਵੀ ਕਿਵੇਂ ਤੁਹਾਡੇ ਜਜ਼ਬਾਤਾਂ ਅਤੇ ਡਰ ਦਾ ਫਾਇਦਾ ਚੁੱਕਿਆ ਜਾਂਦਾ। ਜੇਕਰ ਤੁਹਾਨੂੰ ਲੱਗਦਾ ਹੈ ਵੀ ਇਹ ਵੀਡੀਓ ਨੇ ਤੁਹਾਡੇ ਸੋਚਣ ਦਾ ਤਰੀਕਾ ਬਦਲਿਆ ਹੈ, ਤਾਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਉਹਨਾਂ ਦੋਸਤਾਂ ਨਾਲ ਜੋ ਸਾਰਾ ਦਿਨ ਕੁੰਡਲੀਆਂ 'ਚ ਫਸੇ ਰਹਿੰਦੇ ਨੇ। ਤੇ ਹਾਂ, ਜਾਣ ਤੋਂ ਪਹਿਲਾਂ ਮੈਨੂੰ ਕਮੈਂਟ 'ਚ ਸੱਚ ਸੱਚ ਦੱਸ ਕੇ ਜਾਇਓ ਕਿ ਤੁਸੀਂ ਕਦੇ ਕਿਸੇ ਪੰਡਤ ਦੇ ਕਹਿਣ ਤੇ ਨਗ ਪਾਇਆ ਤੇ ਕੀ ਵਾਕਈ ਉਹਦੇ ਨਾਲ ਕੁਝ ਬਦਲਿਆ। ਮੈਂ ਸਾਰੇ ਕਮੈਂਟ ਪੜੂੰਗਾ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣੇ ਦਿਮਾਗ ਦੀ ਬੱਤੀ ਜਗਾ ਕੇ ਰੱਖੋ। Thank you.